ਦੋਸਤੋ, ਜਿਹੜੇ ਵੀ ਵਿਅਕਤੀ ਇੰਡੀਆ ਦੇ ਵਿੱਚ ਵਿਆਹ ਕਰਵਾ ਕੇ ਉਸ ਤੋਂ ਬਾਅਦ ਉਹ ਫੋਰਨ ਵਾਸੀ ਹੋ ਗਏ, ਬਾਹਰ ਚਲੇ ਗਏ, ਪੀਆਰ ਬੇਸ ਤੇ ਰਹਿ ਰਹੇ ਨੇ ਜਾਂ ਕੱਚੇ ਬੇਸ ਤੇ ਰਹਿ ਰਹੇ ਨੇ, ਬਾਹਰ ਉਹਨਾਂ ਦੇ ਰਿਸ਼ਤੇ ਦੇ ਵਿੱਚ ਕੋਈ ਗੜਬੜ ਆ ਗਈ, ਕਿਸੇ ਕਾਰਨਾਂ ਕਰਕੇ ਉਹਨਾਂ ਦਾ ਰਿਸ਼ਤੇ ਦੇ ਵਿੱਚ ਤਕਰਾਰ ਪੈਦਾ ਹੋ ਗਿਆ, ਤਾਂ ਉਹਨਾਂ ਨੇ ਫਿਰ ਉੱਥੋਂ ਦੀ ਜਿਹੜੀ ਸੰਬੰਧਿਤ ਅਦਾਲਤ ਸੀ, ਉੱਥੋਂ ਉਹਨਾਂ ਨੇ ਫਿਰ ਉਹ ਤਲਾਕ ਲੈ ਲਿਆ। ਪਰ ਦੋਸਤੋ, ਤੁਹਾਨੂੰ ਇੱਕ ਗੱਲ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਜਿਹੜਾ ਵੀ ਤਲਾਕ ਬਾਹਰਲੇ ਮੁਲਕ ਦੇ ਵਿੱਚ ਲਿਆ ਹੋਇਆ, ਇੰਡੀਆ ਦੇ ਵਿੱਚ ਵਿਆਹ ਹੋਇਆ ਹੋਵੇ, ਉਹ ਫਿਰ ਇੰਡੀਆ ਦੇ ਲਾਅ ਮੁਤਾਬਕ ਉਹ ਵੈਲਿਡ ਨਹੀਂ ਹੈ। ਉਹ ਆਪਣੇ ਆਪ ਦੇ ਵਿੱਚ ਇੰਡੀਆ ਦੇ ਵਿੱਚ ਉਹ ਲਾਗੂ ਨਹੀਂ ਹੋਏਗਾ। ਇਸ ਵਾਰ ਇਸ ਵਾਸਤੇ ਦੋਸਤੋ, ਜਿਹੜੇ ਵੀ ਵਿਅਕਤੀ ਬਾਹਰ ਰਹਿ ਰਹੇ ਨੇ ਤੇ ਉੱਥੇ ਉਹਨਾਂ ਨੇ ਤਲਾਕ ਲੈ ਲਿਆ, ਉਹਨਾਂ ਨੂੰ ਫਿਰ ਆਪਦੀ ਜਿਹੜੀ ਹੈ ਤਲਾਕ ਦੀ ਪਟੀਸ਼ਨ ਇੰਡੀਆ ਭੇਜਣੀ ਚਾਹੀਦੀ ਹੈ ਤੇ ਇੰਡੀਆ ਵਿੱਚ ਜਾਂ ਤਾਂ ਉਹ ਪਾਵਰ ਆਫ ਅਟਾਰਨੀ ਦੇ ਥਰੂ ਇੱਥੇ ਉਸ ਤਲਾਕ ਨੂੰ ਐਗਜ਼ੀਕਿਊਸ਼ਨ ਕਰਾਉਣ ਉਸ ਤਲਾਕ ਦੀ, ਜਾਂ ਫਿਰ ਉਹ ਪਾਰਟੀ ਇੰਡੀਆ ਦੇ ਵਿੱਚ ਆ ਕੇ ਵੀ ਫਿਰ ਜਿਹੜਾ ਦੁਬਾਰਾ ਉਹ ਡਿਵੋਰਸ ਫਾਈਲ ਕਰੇ, ਤਲਾਕ ਲਵੇ, ਜਾਂ ਫਿਰ ਉਸੇ ਹੀ ਡਿਕਰੀ ਨੂੰ ਜਿਹੜੀ ਆ ਉਹ ਐਗਜ਼ੀਕਿਊਸ਼ਨ ਦੇ ਵਿੱਚ ਲੈ ਕੇ ਆਵੇ। ਜਿੰਨਾ ਚਿਰ ਆਪਾਂ ਉਸ ਬਾਹਰਲੇ ਮੁਲਕ ਦੇ ਵਿੱਚ ਹੋਇਆ ਤਲਾਕ ਇੰਡੀਆ ਦੇ ਵਿੱਚ ਐਗਜ਼ੀਕਿਊਟ ਨਹੀਂ ਕਰਾਉਂਦੇ ਇੰਡੀਅਨ ਕੋਰਟ ਦੇ ਮੁਤਾਬਕ, ਓਨਾ ਚਿਰ ਇੰਡੀਅਨ ਕੋਰਟਸ ਦੇ ਵਿੱਚ ਉਹਨਾਂ ਦਾ ਸਟੇਟਸ ਜਿਹੜਾ ਜਿਹੜਾ ਉਹ ਇੰਡੀਅਨ ਲਾਅ ਦੇ ਮੁਤਾਬਕ ਉਹ ਮੈਰਿਡ ਹੀ ਰਹੇਗਾ, ਉਹ ਡਿਵੋਰਸ ਨਹੀਂ ਹੋਏਗਾ। ਸੋ ਜਿਨ੍ਹਾਂ ਦੋਸਤਾਂ ਨੇ ਬਾਹਰ ਵਿਆਹ ਕਰਵਾਏ ਨੇ, ਇੰਡੀਆ ਦੇ ਵਿੱਚ ਵਿਆਹ ਕਰਵਾਏ ਨੇ ਤੇ ਫਿਰ ਬਾਹਰ ਚਲੇ ਗਏ ਆ ਤਾਂ ਉੱਥੇ ਉਹਨਾਂ ਨੇ ਤਲਾਕ ਲੈ ਲਿਆ, ਤੁਹਾਨੂੰ ਇੰਡੀਆ ਦੇ ਵਿੱਚ ਉਸ ਤਲਾਕ ਨੂੰ ਵੈਲੀਡੇਟ ਕਰਾਉਣਾ ਪਊਗਾ, ਉਸ ਤਲਾਕ ਦੀ ਐਗਜ਼ੀਕਿਊਸ਼ਨ ਕਰਾਉਣੀ ਪਊਗੀ, ਤਾਂ ਤੁਹਾਡਾ ਜਿਹੜਾ ਰਿਸ਼ਤਾ ਆਪਦੇ ਜਿਹੜਾ ਪਾਰਟਨਰ ਪਹਿਲਾਂ ਦਾ ਤੁਹਾਡਾ ਪਾਰਟਨਰ ਸੀ ਉਹਦੇ ਨਾਲ ਖਤਮ ਹੋਏਗਾ। ਤੁਹਾਡੀ ਜਾਣਕਾਰੀ ਵਾਸਤੇ ਹੈ, ਵੱਧ ਤੋਂ ਵੱਧ ਦੋਸਤਾਂ ਨੂੰ ਸ਼ੇਅਰ ਕਰੋ।